ਗੁਰੂ ਪਿਆਰਿਓ, ਬੇਸ਼ੱਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖ ਧਰਮ ਦੇ ਵਿੱਚ ਜਾਤ ਪਾਤ ਵਾਸਤੇ ਕੋਈ ਜਗ੍ਹਾ ਨਹੀਂ ਛੱਡੀ, ਫਿਰ ਵੀ ਅਕਸਰ ਜਿਨ੍ਹਾਂ ਕੌਮਾਂ ਦੇ ਵਿੱਚੋਂ ਕੋਈ ਬਜ਼ੁਰਗ ਸ਼ਹੀਦ ਹੋਇਆ, ਉਹਨਾਂ ਕੌਮਾਂ ਨੂੰ ਫਖਰ ਹੋ ਜਾਂਦਾ ਹੈ, ਮਾਣ ਹੋ ਜਾਂਦਾ ਆਪਣੇ ਬਜ਼ੁਰਗਾਂ ਤੇ ਕਿ ਸਾਡੇ ਇਸ ਬਜ਼ੁਰਗ ਨੇ ਸਿੱਖ ਧਰਮ ਦੀ ਖਾਤਰ ਇਹ ਕੁਰਬਾਨੀ ਦਿੱਤੀ ਹੈ। ਜਿਸ ਵੇਲੇ ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦੇ ਤੇ ਸਤਿਕਾਰਯੋਗ ਮਾਤਾ ਗੁਜਰੀ ਨੂੰ ਕੈਦ ਕੀਤਾ, ਉਸ ਵੇਲੇ ਸਿੱਖ ਧਰਮ ਦੇ ਵਿੱਚ ਜਾਣਿਆ ਜਾਣ ਵਾਲਾ ਮਹਿਰਾ ਸਿੱਖ ਬਰਾਦਰੀ ਦਾ ਮੋਤੀ ਰਾਮ ਜਾ ਕੇ ਦੁੱਧ ਛਕਾਉਂਦਾ ਹੈ ਤੇ ਦੁੱਧ ਛਕਣ ਤੋਂ ਉਪਰੰਤ ਜਿਵੇਂ ਮਾਤਾ, ਸਤਿਕਾਰਯੋਗ ਮਾਤਾ ਗੁਜਰੀ ਜੀ ਨੇ ਅਸੀਸਾਂ ਦਿੱਤੀਆਂ ਮੋਤੀ ਰਾਮ ਨੂੰ, ਉਹਦੇ ਕਰਨ ਵਾਲੇ sadhu Singh Patanga ਦੀ ਕਲਮ ਨੇ ਇਹ ਲਾਈਨਾਂ ਜਿਵੇਂ ਲਿਖੀਆਂ, ਆਓ ਸੁਣੀਏ। ਜਿਉਂ ਅਰਸ਼ਾਂ ਤੇ ਚਮਕੇ ਸੂਰਜ ਨਾਂ ਚਮਕੂਗਾ ਤੇਰਾ, ਮਹਿਲ ਸਿੱਖੀ ਦਾ ਧਰਤੀ ਉੱਤੇ ਤੂੰ ਏ ਸਿਖਰ ਬਨੇਰਾ। ਮਹਿਲ ਸਿੱਖੀ ਦਾ ਧਰਤੀ ਉੱਤੇ ਤੂੰ ਏ ਸਿਖਰ ਬਨੇਰਾ। ਤੇਰੇ ਮੂਹਰੇ ਫਿੱਕੀ ਲੱਗਣੀ ਚੰਦਰਮਾ ਦੀ ਜੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ ਤੂੰ ਅਨਮੋਲਕ ਮੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ ਤੂੰ ਅਨਮੋਲਕ ਮੋਤੀ। ਹੋ ਜਿਉਂ ਅਰਸ਼ਾਂ ਤੇ ਚਮਕੇ ਸੂਰਜ ਨਾਂ ਚਮਕੂਗਾ ਤੇਰਾ। ਜਿਉਂ ਅਰਸ਼ਾਂ ਤੇ ਚਮਕੇ ਸੂਰਜ ਨਾਂ ਚਮਕੂਗਾ ਤੇਰਾ। ਮਹਿਲ ਸਿੱਖੀ ਦਾ ਧਰਤੀ ਉੱਤੇ ਤੂੰ ਏ ਸਿਖਰ ਬਨੇਰਾ। ਤੇਰੇ ਮੂਹਰੇ ਫਿੱਕੀ ਲੱਗਣੀ ਚੰਦਰਮਾ ਦੀ ਜੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ ਤੂੰ ਅਨਮੋਲਕ ਮੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ ਤੂੰ ਅਨਮੋਲਕ ਮੋਤੀ। ਦੁੱਧ ਪਿਆ ਕੇ ਲਾਲਾਂ ਨੂੰ ਤੂੰ ਬਾਰ ਸੁਰਗ ਦੇ ਖੋਲ੍ਹੇ। ਗੁਰ ਘਰ ਨਿਰਮਲ ਸ਼ੀਸ਼ੇ ਵਰਗਾ ਨਹੀਂ ਰੱਖਦਾ ਕੁਝ ਓਹਲੇ। ਗੁਰ ਘਰ ਨਿਰਮਲ ਸ਼ੀਸ਼ੇ ਵਰਗਾ ਨਹੀਂ ਰੱਖਦਾ ਕੋਈ ਓਹਲੇ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਤੂੰ ਗੋਬਿੰਦ ਦਾ ਗੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ ਤੂੰ ਅਨਮੋਲਕ ਮੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ ਤੂੰ ਅਨਮੋਲਕ ਮੋਤੀ। ਵੇ ਤੂੰ ਏ ਉੱਚੀ ਕੁਲ ਦਾ ਮਾਲਕ, ਤੂੰ ਪੰਡਤਾਂ ਤੋਂ ਉੱਚਾ। ਗੰਗੂ ਨਮਕ ਹਰਾਮੀ ਹੋਇਆ ਓਦੂੰ ਚੰਦਰਾ ਸੁੱਚਾ। ਗੰਗੂ ਨਮਕ ਹਰਾਮੀ ਹੋਇਆ ਓਦੂੰ ਚੰਦਰਾ ਸੁੱਚਾ।
ਜੇ ਨਾ ਦੁੱਧ ਪਿਆਉਂਦਾ ਖਬਰੇ ਕੀ ਅੱਜ ਹਾਲਤ ਹੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ, ਤੂੰ ਅਨਮੋਲਕ ਮੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ, ਤੂੰ ਅਨਮੋਲਕ ਮੋਤੀ। ਧੰਨ ਤੇਰੀ ਮਾਂ ਜੀਹਨੇ ਜਣਿਆ ਤੂੰ ਅਣਮੁੱਲਾ ਹੀਰਾ। ਕੁੱਖ ਪਵਿੱਤਰ ਮਾਂ ਦੀ ਕੀਤੀ, ਪਿਓ ਦਾ ਉੱਚਾ ਚੀਰਾ। ਗੰਗੂ ਡੁੱਬ ਗਿਆ ਲਾਲਚ ਦੇ ਵਿੱਚ, ਕੀ ਇੱਕ ਧਨ ਦੀ ਖੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ, ਤੂੰ ਅਨਮੋਲਕ ਮੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ, ਤੂੰ ਅਨਮੋਲਕ ਮੋਤੀ। ਤੂੰ ਏ ਭੌਰ ਭੂੰਡ ਹੈ ਗੰਗੂ, ਫਰਕ ਦੋਹਾਂ ਵਿੱਚ ਰਹਿਣਾ। ਭੂੰਡ ਰਹੂ ਵਿੱਚ ਗੋਬਰ ਦੇ ਤੇ ਭੌਰ ਫੁੱਲਾਂ ਤੇ ਬਹਿਣਾ। ਭੂੰਡ ਰਹੂ ਵਿੱਚ ਗੋਬਰ ਦੇ ਤੇ ਭੌਰ ਫੁੱਲਾਂ ਤੇ ਬਹਿਣਾ। ਚਾਂਦੀ ਬਣੇ ਕਦੇ ਨਾ ਪੁੱਤਰਾ, ਲੱਖ ਭਾਵੇਂ ਲੱਖ ਧੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ, ਤੂੰ ਅਨਮੋਲਕ ਮੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ, ਤੂੰ ਅਨਮੋਲਕ ਮੋਤੀ। ਹੋ ਉੱਚੀ ਜਾਤ ਵਾਲਿਆਂ ਦੱਸ ਦੇ ਕਿਹੜਾ ਭਲਾ ਕਮਾਇਆ। ਉੱਚੀ ਜਾਤ ਵਾਲਿਆਂ ਦੱਸ ਦੇ ਕਿਹੜਾ ਭਲਾ ਕਮਾਇਆ। ਘਰੇ ਲਿਆ ਕੇ ਨਾਲ ਅਸਾਂ ਦੇ ਧੋਖਾ ਕਿਵੇਂ ਕਰਾਇਆ। ਮੈਂ ਤਾਂ ਭਾਣਾ ਮੰਨਿਆ ਉਸ ਦਾ, ਹੋਈ ਕਿਵੇਂ ਕਰੋਪੀ। ਹੀਰੇ ਸਿੱਖਾਂ ਦੇ ਵਿੱਚ ਮੋਤੀ, ਤੂੰ ਅਨਮੋਲਕ ਮੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ, ਤੂੰ ਅਨਮੋਲਕ ਮੋਤੀ। ਧਰਮ ਨਿਭਾਉਣਾ ਨਾਲ ਸਿਰਾਂ ਦੇ, ਇਹ ਸਿੱਖੀ ਦੀ ਰੀਤੀ। ਭਲਾ ਲੋੜਦੇ ਸਭ ਦਾ, ਭਾਵੇਂ ਕਰੇ ਕੋਈ ਬਦਨੀਤੀ। ਭਲਾ ਲੋੜਦੇ ਸਭ ਦਾ, ਭਾਵੇਂ ਕਰੇ ਕੋਈ ਬਦਨੀਤੀ। ਸਿੱਖ ਦਾ ਭਲਾ ਕਦੇ ਨਹੀਂ ਮੰਗਦੇ, ਨੀਤ ਜਿਨ੍ਹਾਂ ਦੀ ਖੋਟੀ। ਹੀਰੇ ਸਿੱਖਾਂ ਦੇ ਵਿੱਚ ਮੋਤੀ, ਤੂੰ ਅਨਮੋਲਕ ਮੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ, ਤੂੰ ਅਨਮੋਲਕ ਮੋਤੀ। ਜੁਗ ਜੁਗ ਜੀਵੈਂ ਤੂੰ ਦੁਨੀਆ ਤੇ, ਜੁਗ ਜੁਗ ਜੀਵੈਂ ਤੂੰ ਦੁਨੀਆ ਤੇ, ਸਦਾ ਜਵਾਨੀ ਮਾਣੇ। ਐਲ ਪਤੰਗਾ ਸਾਗਰ ਸਿੱਧੂ ਮੰਨਣ ਗੁਰ ਦੇ ਭਾਣੇ। ਐਲ ਪਤੰਗਾ ਸਾਗਰ ਸਿੱਧੂ ਮੰਨਣ ਗੁਰਾਂ ਦੇ ਭਾਣੇ। ਧੁਰ ਦਰਗਾਹੋਂ ਆਈ ਲੱਗਦੀ ਬਣੀ ਬਣਾਈ ਜੋਟੀ। ਹੀਰੇ ਸਿੱਖਾਂ ਦੇ ਵਿੱਚ ਮੋਤੀ, ਤੂੰ ਅਨਮੋਲਕ ਮੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ, ਤੂੰ ਅਨਮੋਲਕ ਮੋਤੀ। ਹੀਰੇ ਸਿੱਖਾਂ ਦੇ ਵਿੱਚ ਮੋਤੀ, ਤੂੰ ਅਨਮੋਲਕ ਮੋਤੀ।